ਜੇ ਆਪਾਂ ਉਸਤਾਦਾਂ ਦੀ ਗੱਲ ਕਰੀਏ, ਬਹੁਤ ਬਹੁਤ ਸ਼ਾਰਪ ਮਾਈਂਡ ਵਾਲੇ, ਬਹੁਤ ਮਕਬੂਲ ਉਸਤਾਦ ਦੇ ਤੁਸੀਂ ਚੇਲੇ ਹੋ, ਹਨਾ, ਜਿਨ੍ਹਾਂ ਨੂੰ ਅਸੀਂ ਵੀ ਬਹੁਤ ਸੁਣਿਆ ਜਾਂ ਸਾਰੀ ਦੁਨੀਆ ਹੀ ਸੁਣਦੀ ਆ, ਉਹਨਾਂ ਨੂੰ ਕਿਵੇਂ ਕਿਵੇਂ ਮਿਲੇ ਜਾਂ ਉਹਨਾਂ ਨੂੰ ਕਿਵੇਂ ਫੋਲੋ ਕਰਦੇ ਤੁਸੀਂ?
ਹੂੰ। ਅਸਲ 'ਚ ਕੀ ਹੋਇਆ ਕਿ ਮੈਂ ਇਸ ਗੱਲ ਨੂੰ ਲੈ ਕੇ ਬਹੁਤ ਪਰੇਸ਼ਾਨ ਸੀ, ਅੱਜ ਵੀ ਹਾਂ, ਕਿ ਮੇਰੇ 'ਚ ਨਾ ਮੈਨੂੰ ਸੀ ਵੀ ਯਾਰ ਮੈਂ ਇੰਪਰੂਵ ਕਰਾਂ ਆਪਦੇ ਆਪ ਨੂੰ।
ਹੂੰ।
ਹੁਣ ਰਿਆਜ਼ ਕਰਨ ਨਾਲ ਬੇਸੁਰਾਪਨ ਦਾ ਪਤਾ ਲੱਗਾ, ਹੁਣ ਸੁਰੀਲਾ ਕਿਵੇਂ ਹੋਣਾ, ਤੁਸੀਂ ਸੁਰ 'ਚ ਕਿਵੇਂ ਆਉਣਾ, ਅਤੇ ਉਹ ਫਿਰ ਖੋਜ ਭਾਲ ਸ਼ੁਰੂ ਹੋਈ।
ਹੂੰ।
ਇੱਕ ਸਮੱਸਿਆ ਇਹ ਬਣ ਗਈ ਕਿ ਮਤਲਬ ਨਾ ਉਸਤਾਦੀ ਸ਼ਾਗਿਰਦੀ ਦੇ ਰਿਸ਼ਤੇ 'ਚ ਵੀ ਬਹੁਤ ਤਬਦੀਲੀਆਂ ਆ ਗਈਆਂ,
ਬਿਲਕੁਲ।
ਉਵੇਂ ਦਾ ਸਿਸਟਮ ਨਹੀਂ ਰਿਹਾ। ਤਾਂ ਖੈਰ ਅਸੀਂ ਲੱਭਦੇ ਲੱਭਾਉਂਦੇ ਅਸੀਂ ਇੱਥੇ ਮਲੇਰਕੋਟਲੇ ਦੇ ਕੋਲ ਪਿੰਡ ਹੈ ਮਤੋਈ, ਅਤੇ ਅਸੀਂ ਇੱਥੇ ਸ਼ੌਕਤ ਅਲੀ ਮਤੋਈ ਸਾਹਿਬ ਕੋਲ ਗਏ ਅਤੇ ਉਹਨਾਂ ਦਿਨਾਂ 'ਚ ਉਹਨਾਂ ਦੀ ਸਿਹਤ ਜਿਹੜੀ ਸੀ ਉਹ ਨਾਸਾਜ਼ ਚੱਲ ਰਹੀ ਸੀਗੀ, ਪਰ ਫਿਰ ਵੀ ਉਹਨਾਂ ਨੇ ਕਿਰਪਾ ਕੀਤੀ, ਉਹਨਾਂ ਨੇ ਮੈਨੂੰ ਸ਼ਾਗਿਰਦ ਦੇ ਤੌਰ 'ਤੇ ਕਬੂਲ ਕੀਤਾ।
ਮਤੋਈ।
ਅਤੇ ਮੈਨੂੰ ਲੱਗਦਾ ਵੀ ਸ਼ਾਇਦ ਉਹਨਾਂ ਦਾ ਸਭ ਤੋਂ ਆਖਰੀ ਜਿਹੜੀ ਉਹਦੀ ਸ਼ਾਗਿਰਦਾਂ ਦੀ ਸੂਚੀ, ਉਹ 'ਚ ਸਭ ਤੋਂ ਆਖਰੀ ਮੈਂ ਹੀ ਦਰਜ ਹੋਇਆ।
ਹੂੰ। ਹੂੰ।
ਅਤੇ ਕੁਦਰਤੀ ਉਸ ਤੋਂ ਬਾਅਦ ਪਰ ਮਾਹੌਲ ਇੱਦਾਂ ਦਾ ਬਣਿਆ, ਲੋਕਡਾਊਨ ਆ ਗਿਆ ਔਰ ਮੈਂ ਉਹਨਾਂ ਨਾਲ ਬਹੁਤਾ ਰਾਬਤੇ 'ਚ ਨਹੀਂ ਰਹਿ ਸਕਿਆ। ਪਰ ਫਿਰ ਵੀ ਮੈਂ ਜਦੋਂ ਉਹਨਾਂ ਕੋਲ ਜਾਂਦਾ ਸੀ, ਉਹ ਸਿਖਾਉਣ ਵਾਲੀ ਅਵਸਥਾ 'ਚ ਨਹੀਂ ਸੀ ਹੁੰਦੇ, ਪਰ ਮੈਂ ਗੱਲਾਂ ਬਹੁਤ ਉਹਨਾਂ ਕੋਲੋਂ ਸੁਣ ਕੇ ਜਾਂ ਇੱਕ ਸਮਝ ਜ਼ਰੂਰ ਇੱਕ ਡਿਵੈਲਪ ਹੁੰਦੀ ਰਹੀ ਇਸ ਸਾਰੇ ਕੁਛ ਬਾਰੇ।
ਹੂੰ।
ਤੋ ਉਹ ਮੁੜ ਕੇ ਚਲੋ ਬਿਮਾਰੀ ਦੇ ਕਰਕੇ ਉਹ ਬਹੁਤਾ ਲੰਮਾ ਸਮਾਂ ਸਰਵਾਈਵ ਨਹੀਂ ਕਰ ਸਕੇ, ਅਤੇ ਪਰਮਾਤਮਾ ਉਹਨਾਂ ਨੂੰ ਆਪਦੇ ਚਰਨਾਂ 'ਚ ਥਾਂ ਦੇਵੇ।
ਫੌਤ ਹੋ ਗਏ। ਹੂੰ। ਉਹਨਾਂ ਦਾ ਕੋਈ ਕਲਾਮ?
ਉਹਨਾਂ ਦਾ ਕਲਾਮ ਗਾਉਣਾ ਬਹੁਤ ਔਖਾ, ਮੈਂ ਅੱਜ ਵੀ ਸੁਣਦਾ, ਬਹੁਤ ਔਖਾ ਉਹਨਾਂ ਵਾਂਗ ਗਾਉਣਾ।
ਹੂੰ।
ਉਹ ਜਿਹੜਾ ਮਤਲਬ ਨਾ ਉਹਨਾਂ ਕੋਲੇ ਬੈਠ ਕੇ ਮੈਂ ਇਹੀ ਸਿੱਖਿਆ ਕਿ ਰਿਆਜ਼ ਦਾ ਕੀ ਮਹੱਤਵ ਹੈ।
ਹੂੰ। ਬਿਲਕੁਲ।
ਉਹ ਜਦੋਂ ਉਹ ਗਾਉਂਦੇ ਸੀ ਨਾ, ਮਤਲਬ ਲਾਈਵ ਬੈਠ ਕੇ ਮੈਂ ਸੁਣਦਾ ਸੀ, ਤਾਂ ਉਹ ਐਂ ਲੱਗਦਾ ਸੀ ਵੀ ਉਹ ਨਹੀਂ ਗਾ ਰਹੇ, ਕੋਈ ਪਿੱਛੇ ਨਾ ਵੀ ਕਿਸੇ ਗੁੰਬਦ 'ਚੋਂ ਆਵਾਜ਼ ਆ ਰਹੀ ਹੈ, ਐਸੀ ਐਸੀ ਆਵਾਜ਼ ਉਹਨਾਂ ਦੇ ਅੰਦਰੋਂ ਨਿਕਲਦੀ ਸੀ ਨਾ, ਐਂ ਲੱਗਦਾ ਸੀ ਵੀ ਇਹ ਇਹਨਾਂ ਦੇ ਨਾ ਵੀ ਜਿਵੇਂ ਗਲੇ 'ਚੋਂ ਆਵਾਜ਼ ਨਹੀਂ ਆ ਰਹੀ, ਕਿਸੇ ਗੁੰਬਦ 'ਚੋਂ ਆਵਾਜ਼ ਆ ਰਹੀ ਹੈ, ਐਸੀ ਗੂੰਜ ਸੀ।
ਹਾਂ, ਬਿਲਕੁਲ। ਬਿਲਕੁਲ ਸਹੀ ਗੱਲ। ਹੂੰ। ਗੁੰਬਦ ਚ ਆਵਾਜ਼ ਰਹੀ।
ਅਤੇ ਜਿਵੇਂ ਹੀ ਉਹ ਮਤਲਬ ਛੇੜਦੇ ਸੁਰ ਨੂੰ, ਅਤੇ ਐਂ ਲੱਗਦਾ ਸੀ ਵੀ ਜਿਵੇਂ ਤੁਸੀਂ ਕਿਸੇ ਬਹੁਤ ਵੱਡੇ ਦਰਬਾਰ 'ਚ ਬੈਠੇ ਹੋਏ ਹੋ ਅਤੇ ਆਸੇ ਪਾਸੇ ਤੁਹਾਡੇ ਅਤੇ ਪੂਰੀ ਮਹਿਫਿਲ ਵੱਡੀ ਲੱਗੀ ਹੋਈ।
ਹਾਂ।
ਉਹ ਬਹੁਤ ਵੱਡਾ ਸੀ ਉਹ।
ਹੂੰ।
ਮੈਂ ਅੱਜ ਤੱਕ ਨਾ ਉਹਨਾਂ ਦਾ ਕਲਾਮ ਗਾਉਣ ਦੀ ਹਿੰਮਤ ਵੀ ਨਹੀਂ ਕਰ ਸਕਿਆ,
ਨਹੀਂ, ਵੱਡੇ ਵੱਡੇ ਲੋਕ ਸੀ ਹਨਾ ਉਹਨਾਂ ਨੂੰ ਤਾਂ, ਹਾਂ, ਉਹਨਾਂ ਨੂੰ ਤਾਂ ਸੁਣਨਾ ਹੀ ਵੱਡੀ ਗੱਲ ਆ, ਹਨਾ, ਜੇ ਆਪਾਂ ਉਹਨਾਂ ਨੂੰ ਸੁਣ ਲਈਏ ਉਹ ਵੀ ਬਹੁਤ ਵੱਡੀ ਗੱਲ ਆ।
ਬਹੁਤ ਔਖਾ ਕੰਮ ਆ। ਅਤੇ ਇਹੀ ਮੈਂ ਬਹੁਤ
ਹਰ ਹਰ ਕਿਸੇ ਦੇ ਹਿੱਸੇ ਵੀ ਨਹੀਂ ਆਉਂਦਾ ਵੀ ਐਡੇ ਫਨਕਾਰਾਂ ਨੂੰ ਸੁਣਨਾ।
ਉਹਨਾਂ ਦੀ ਨਾ ਇੱਕ, ਮੈਂ ਇਹ ਕਹਿਣਾ ਨਾ ਵੀ ਉਹਨਾਂ ਦੀ ਇੱਕ ਕਵਾਲੀ, ਮਤਲਬ ਜਦੋਂ ਤੁਸੀਂ ਉਹਨੂੰ ਹੀ ਸੁਣਨ ਬੈਠ ਜਾਓ, ਉਹਦੇ ਵਿੱਚੋਂ ਹੀ ਇੰਨਾ ਕੁਛ ਨਿਕਲਦਾ।
ਹੂੰ।
ਪਰ ਹਾਂ, ਉਹ ਨਿਕਲਦਾ ਬਹੁਤ ਕੁਛ ਆ, ਪਰ ਉਹਨੂੰ ਕੱਢ ਤੁਸੀਂ ਆਪਦੀ ਸਮਰੱਥਾ ਮੁਤਾਬਕ ਹੀ ਸਕਦੇ ਹੋ।
ਹਾਂ। ਸਮਰੱਥ। ਹੂੰ।
ਜਿੱਡਾ ਕਿ ਤੁਹਾਡਾ ਭਾਂਡਾ ਨਾ, ਤੁਸੀਂ ਓਨੀ ਕੁ ਚੀਜ਼ ਉਹ 'ਚੋਂ ਕੱਢ ਸਕਦੇ ਹੋ। ਹੁਣ ਜਿੰਨਾ ਕੁ, ਹਾਂ, ਜਿੰਨੀ ਕੁ ਮੈਨੂੰ ਸਮਝ ਆ, ਮੈਂ ਬਸ ਉਹਦੇ 'ਚੋਂ ਉਹਦਾ ਓਨਾ ਕੁ ਅੰਦਾਜ਼ਾ ਲਾ ਸਕਦਾ।
ਜੱਗ ਵਾਲਾ ਪਾਣੀ ਉਹ ਗਲਾਸ 'ਚ ਪਾਉਣ ਵਾਲੀ ਗੱਲ ਆ। ਹੂੰ।
ਜਿਹਦੀ ਮੈਥੋਂ ਵੱਧ ਸਮਝ ਆ ਉਹ ਮੈਥੋਂ ਵੱਧ, ਜਿਹਦੀ ਘੱਟ ਹੈ ਉਹਨੂੰ ਲੱਗੂ ਯਾਰ ਕੀ ਕਰੀ ਜਾਂਦੇ ਨੇ।
ਹੂੰ। ਬਿਲਕੁਲ ਸਹੀ ਗੱਲ।
ਉਹ ਨਾ ਜਿਵੇਂ ਅਸੀਂ ਯੂਨੀਵਰਸਿਟੀ ਕਈ ਵਾਰੀ ਬੈਠਦੇ ਤਾਂ ਉੱਥੇ ਜਦੋਂ ਕਲਾਸੀਕਲ ਦੇ ਪ੍ਰੋਗਰਾਮ ਹੁੰਦੇ, ਕਲਾਸੀਕਲ ਮਿਊਜ਼ਿਕ 'ਤੇ, ਤੇ ਉਹ ਸਾਡੇ ਨਾਲ ਇੱਕ ਵਾਰੀ ਇੱਕ ਬੰਦਾ ਚਲਾ ਗਿਆ, ਕਹਿੰਦਾ ਯਾਰ ਕੀ ਕਹਿੰਦਾ ਯਾਰ ਵੀ ਇਹ ਕਹਿੰਦਾ ਗਾਊ ਕਦੋਂ? ਮੈਂ ਕਿਹਾ ਗਾ ਹੀ ਤੇਰੇ, ਕਹਿੰਦਾ ਨਹੀਂ ਯਾਰ ਆ ਹੀ ਕਰੀ ਜਾਂਦਾ।
ਹਾਂ।
ਹੁਣ ਉਹਦੇ ਲਈ ਉਹ ਆ ਹੀ ਹੈ।
ਹਾਂ, ਬਿਲਕੁਲ ਸਹੀ ਗੱਲ।
ਔਰ ਜਿਹਨੇ ਰਿਆਜ਼ ਕੀਤਾ ਜਾਂ ਜਿਹੜਾ ਰਿਆਜ਼ ਨਾਲ ਜੁੜਿਆ ਹੋਇਆ, ਜਿਹੜਾ ਸੰਗੀਤ ਨਾਲ ਜੁੜਿਆ ਹੋਇਆ, ਉਹਨੂੰ ਪਤਾ ਵੀ ਜਿਹੜੀ ਉਹ ਆ ਵੀ ਆ ਨਾ, ਉਹ ਐਵੇਂ ਨਹੀਂ ਹੋ ਰਹੀ, ਉਹਦੇ ਪਿੱਛੇ ਕਿੰਨੇ ਸਾਲਾਂ ਦਾ ਉਹਦਾ ਮਿਹਨਤ ਹੈ, ਰਿਆਜ਼ ਹੈ, ਕਿੰਨੀ ਔਖ ਹੈ, ਕਿੰਨੀ ਤਕਲੀਫ ਹੈ ਉਹ ਜਿਹੜੀ ਸੁਖਾਲੀ ਜਿਹੀ ਚੀਜ਼ ਲੱਗ ਰਹੀ ਹੈ।
ਨਹੀਂ, ਬਿਲਕੁਲ। ਮਿਹਨਤ ਹੈ ਜੀ। ਹੂੰ। ਹੂੰ। ਹੂੰ।
ਤਾਂ ਉਹੀ ਗੱਲ ਆ ਵੀ ਜਦੋਂ ਤੱਕ ਸਾਨੂੰ ਨਾ ਸਾਨੂੰ ਜਿਸ ਫੀਲਡ ਬਾਰੇ ਇਲਮ ਹੁੰਦਾ, ਸਾਨੂੰ ਕੇਵਲ ਉਹਦੀਆਂ ਹੀ ਬਰੀਕੀਆਂ ਦਾ ਪਤਾ ਹੁੰਦਾ, ਬਾਕੀ ਸਾਰੀਆਂ ਚੀਜ਼ਾਂ ਸਾਨੂੰ ਲੱਗਦਾ ਵੀ ਖਰੇ ਐਵੇਂ ਹੀ ਹੋਈ ਜਾਂਦੀਆਂ ਨੇ।
ਹੂੰ।